ਪੰਚਾਇਤੀ ਚੌਣਾਂ ਨੂੰ ਲੈ ਕੇ ਆਈ ਵੱਡੀ ਖਬਰ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਬਲਾਕ BDPO ਦਫਤਰ ਬਟਾਲਾ ਅਤੇ ਫਤਿਹਗੜ੍ਹ ਚੂੜੀਆਂ ਨੂੰ ਕੀਤਾ ਗਿਆ ਨੋਟਿਸ। ਤੁਹਾਨੂੰ ਦੱਸ ਦਈਏ ਕਿ ਅੱਜ ਪੰਚਾਇਤੀ ਚੋਣਾਂ ਦੇ ਪੰਚਾਂ ਅਤੇ ਸਰਪੰਚਾਂ ਦੀ ਨੋਮੀਨੇਸ਼ਨ ਲਈ ਆਖਰੀ ਦਿਨ ਸੀ ਅਤੇ ਅੱਜ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ 78 ਪਟੀਸ਼ਨਾਂ ਦਾਖਲ ਹੋਈਆਂ ਸਨ, ਜਿਸ ਵਿੱਚ 76 ਪਟੀਸ਼ਨਾਂ ਜਿਹੜੀਆਂ ਵਾ ਉਹ ਖਾਰਜ ਕੀਤੀਆਂ ਗਈਆਂ, ਜਦ ਕਿ ਦੋ ਪਟੀਸ਼ਨਾਂ ਦਾ ਬਟਾਲਾ ਬਲਾਕ BDPO ਦਫਤਰ ਅਤੇ ਫਤਿਹਗੜ੍ਹ ਚੂੜੀਆਂ ਨੂੰ ਨੋਟਿਸ ਹੋਇਆ, ਜਿਸ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਪੰਚਾਂ ਅਤੇ ਸਰਪੰਚਾਂ ਦੀਆਂ ਜੋ ਨੋਮੀਨੇਸ਼ਨ ਹੋਈਆਂ ਨੇ, ਉਹਨਾਂ ਦੀ ਪੂਰੀ ਡਿਟੇਲ ਮੰਗੀ ਗਈ ਹੈ। ਇਸ ਤੋਂ ਇਲਾਵਾ ਜੋ ਪੰਚਾਂ ਅਤੇ ਸਰਪੰਚਾਂ ਦੇ ਨੋਮੀਨੇਸ਼ਨ ਮੌਕੇ ਦਸਤਾਵੇਜ਼ ਲੱਗੇ ਹਨ, ਉਹਨਾਂ ਦੀ ਵੀ ਸਾਰੀ ਡਿਟੇਲ ਮੰਗੀ ਗਈ ਹੈ। ਜੋ ਇਹ ਸਾਰੀ ਡਿਟੇਲ ਆ, 7 ਅਕਤੂਬਰ ਸੋਮਵਾਰ ਨੂੰ ਮਾਨਯੋਗ ਹਾਈ ਕੋਰਟ ਵਿੱਚ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਹਨ। ਤੁਹਾਨੂੰ ਦੱਸ ਦਈਏ ਕਿ ਬਟਾਲਾ ਅਤੇ ਫਤਿਹਗੜ੍ਹ ਚੂੜੀਆਂ BDPO ਦਫਤਰ ਜੋ ਬਲਾਕ ਹੈ, ਉਸ ਨੂੰ ਪੰਚਾਇਤੀ ਚੋਣਾਂ ਵਿੱਚ ਜੋ ਅੱਜ ਆਖਰੀ ਦਿਨ ਸੀ, ਉਸ ਤੋਂ ਜਿਹੜੀਆਂ ਵੀ ਕੁੱਲ ਪੰਚਾਂ ਅਤੇ ਸਰਪੰਚਾਂ ਦੀਆਂ ਨੋਮੀਨੇਸ਼ਨ ਹੋਈਆਂ ਨੇ, ਉਸ ਦੀ ਪੂਰੀ ਡਿਟੇਲ ਮੰਗੀ ਗਈ ਹੈ ਅਤੇ ਇਸ ਤੋਂ ਇਲਾਵਾ ਜੋ ਦਸਤਾਵੇਜ਼ ਨਾਲ ਲੱਗੇ ਨੇ, ਉਹਨਾਂ ਦੀ ਵੀ ਸਾਰੀ ਮਾਨਯੋਗ ਹਾਈ ਕੋਰਟ ਵੱਲੋਂ ਡਿਟੇਲ ਮੰਗੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਅਖੀਰਲੇ ਦਿਨ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੁੱਲ 78 ਪਟੀਸ਼ਨਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਦਾਖਲ ਹੋਈਆਂ ਸਨ, ਜਿਸ ਵਿੱਚ 76 ਪਟੀਸ਼ਨਾਂ ਜਿਹੜੀਆਂ ਉਹਨਾਂ ਨੂੰ ਖਾਰਜ ਕਰ ਦਿੱਤਾ ਗਿਆ, ਜਦਕਿ ਦੋ ਦਾ ਨੋਟਿਸ ਅਦਾਲਤ ਵੱਲੋਂ ਕੱਢਿਆ ਗਿਆ, ਜਿਨ੍ਹਾਂ ਵਿੱਚ ਉਹ ਦੋ ਜਿਹੜੀਆਂ ਪਟੀਸ਼ਨਾਂ ਦਾ ਨੋਟਿਸ ਨਿਕਲਿਆ, ਉਹਨਾਂ ਵਿੱਚ ਇੱਕ ਬਟਾਲਾ ਬਲਾਕ BDPO ਦਫਤਰ, ਇੱਕ ਫਤਿਹਗੜ੍ਹ ਚੂੜੀਆਂ ਬਲਾਕ BDPO ਦਫਤਰ ਨੂੰ ਨੋਟਿਸ ਹੋਇਆ, ਜਿਸ ਵਿੱਚ ਪੰਚਾਂ ਅਤੇ ਸਰਪੰਚਾਂ ਦੀ ਨੋਮੀਨੇਸ਼ਨ ਦੀ ਪੂਰੀ ਡਿਟੇਲ, ਕਿੰਨੀਆਂ ਪੰਚਾਂ ਸਰਪੰਚਾਂ ਦੀਆਂ ਨੋਮੀਨੇਸ਼ਨ ਦਾਖਲ ਹੋਈਆਂ ਹਨ ਅਤੇ ਉਹਨਾਂ ਦੇ ਕਿਹੜੇ-ਕਿਹੜੇ ਦਸਤਾਵੇਜ਼ ਨਾਲ ਲੱਗੇ ਹਨ, ਉਹ ਸਾਰੀ ਡਿਟੇਲ ਜਿਹੜੀ ਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮੰਗੀ ਗਈ ਹੈ ਜੀ। ਇਹ ਸਾਰੀ ਡਿਟੇਲ BDPO ਦਫਤਰ ਵੱਲੋਂ 7 ਅਕਤੂਬਰ ਸੋਮਵਾਰ ਨੂੰ ਇਹ ਜਿਹੜੀ ਮਾਨਯੋਗ ਕੋਰਟ ਵਿੱਚ ਪੇਸ਼ ਕਰਨ ਦੇ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦਿੱਤੇ ਹਨ। ਫਿਰ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀਆਂ ਅਖੀਰਲੇ ਦਿਨ 78 ਪਟੀਸ਼ਨਾਂ ਜਿਹੜੀਆਂ ਮਾਨਯੋਗ ਹਾਈ ਕੋਰਟ 'ਚ ਦਾਖਲ ਹੋਈਆਂ ਸਨ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਨ੍ਹਾਂ ਵਿੱਚੋਂ 76 ਜਿਹੜੀਆਂ ਉਹ ਖਾਰਜ ਹੋਈਆਂ ਹਨ। ਫਤਿਹਗੜ੍ਹ ਚੂੜੀਆਂ ਬਲਾਕ ਬਟਾਲਾ ਦੋ ਨੂੰ ਮਾਨਯੋਗ ਕੋਰਟ ਵੱਲੋਂ ਨੋਟਿਸ ਕੱਢਿਆ ਗਿਆ, ਜਿਸ ਦਾ ਜਵਾਬ 7 ਅਕਤੂਬਰ ਤੱਕ ਮੰਗਿਆ ਗਿਆ। ਪੂਰੀ ਪੰਚਾਂ ਸਰਪੰਚਾਂ ਦੀ ਡਿਟੇਲ ਮੰਗੀ ਗਈ ਹੈ ਦਾ ਕਿੰਨੀਆਂ ਨੋਮੀਨੇਸ਼ਨ ਹੋਈਆਂ, ਇਸ ਦੇ ਨਾਲ ਜੋ ਦਸਤਾਵੇਜ਼ ਲੱਗੇ ਨੇ ਉਹਦੀ ਵੀ ਸਾਰੀ ਡਿਟੇਲ ਮੰਗੀ ਗਈ ਹੈ। ਇਹ ਸਾਰਾ ਹੁਣ ਮਾਨਯੋਗ ਹਾਈ ਕੋਰਟ ਨੇ 7 ਅਕਤੂਬਰ ਦਾ ਇਹਨਾਂ ਨੂੰ ਸਮਾਂ ਦਿੱਤਾ ਹੈ। ਵੱਡੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਬਲਾਕ ਫਤਿਹਗੜ੍ਹ ਚੂੜੀਆਂ ਨੂੰ ਮਾਨਯੋਗ ਹਾਈ ਕੋਰਟ ਵੱਲੋਂ ਨੋਟਿਸ ਕੱਢਿਆ ਗਿਆ ਹੈ, ਜਿਸ ਦਾ ਜਵਾਬ 7 ਅਕਤੂਬਰ ਤੱਕ ਇਹਨਾਂ ਨੂੰ ਦੇਣਾ ਹੋਵੇਗਾ।